ਕਿਸ ਤਰ੍ਹਾਂ ਲਗਿਆ ਮੁਗਾ ਕੇ ਤੇ ਕਿਸ ਤਰ੍ਹਾਂ ਦੀ ਰਿਸਪੌਂਸਿਬਿਲਿਟੀ ਕਿਸ ਤਰ੍ਹਾਂ ਦੀ ਜਿਹੜੀ ਡਿਊਟੀ ਰਹੇਗੀ ਸਰ ਮੈਂ ਸਾਗਰ 세ਤੀ ਅੱਜ ਬਤੌਰ ਡੀਸੀ ਮੋਗਾ ਇੱਥੇ ਜੁਆਇਨ ਕੀਤਾ ਹੈਗਾ ਤੇ ਬਹੁਤ ਚੰਗਾ ਲੱਗ ਰਿਹਾ ਹੈਗਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਔਰ ਸਰਕਾਰ ਵੱਲੋਂ ਮੈਨੂੰ ਇਹ ਅਹੁਦਾ ਦੇ ਉੱਤੇ ਬਿਠਾਇਆ ਗਿਆ ਹੈਗਾ ਤਾਂਕਿ ਮੈਂ ਅਸੀਂ ਸਾਰੀ ਮੇਰੀ ਟੀਮ ਦੇ ਨਾਲ ਮਿਲ ਕੇ ਅਸੀਂ ਆਮ ਲੋਕਾਂ ਦੀ ਸੇਵਾ ਕਰ ਸਕੀਏ ਤੇ ਇੱਕ ਬਹੁਤ ਹੀ ਚੰਗੀ ਫੀਲਿੰਗ ਹੈਗੀ ਹੈ ਜੀ ਇਸ ਜ਼ਿਲ੍ਹੇ ਵਿੱਚ ਆ ਕੇ ਹਿਸਟੋਰਿਕ ਜ਼ਿਲ੍ਹਾ ਹੈਗਾ ਪੁਰਾਣਾ ਜ਼ਿਲ੍ਹਾ ਹੈਗਾ ਤੇ ਪੰਜਾਬ ਦੇ ਵਿੱਚ ਇੱਕ ਮੋਗਾ ਦੀ ਹਮੇਸ਼ਾ ਹੀ ਆਪਦੀ ਬੜੀ ਹੀ ਮਹੱਤਵਪੂਰਨ ਭੂਮਿਕਾ ਰਹੀ ਹੈਗੀ ਹੈ ਸਰ ਆਪਕੇ ਲਈ ਸਰ ਮੋਗਾ ਅੱਜ ਸਪੈਸ਼ਲ ਹੋ ਗਿਆ ਕਿਉਂਕਿ ਆਪਕੇ ਫਸਟ ਜੁਆਇਨਿੰਗ ਹੈ ਜੀਸੀ ਸਰ ਮੋਗਾ ਮੇਂ ਤੋਂ ਸਰ ਵਾਟ ਡਿਡ ਯੂ ਲਾਈਕ ਟੂ ਸੇ ਐਟ ਅ ਜੁਆਇਨਿੰਗ ਮੈਂ ਅੱਜ ਇਹ ਕਹਿਣਾ ਚਾਹਾਂਗਾ ਕਿ ਜੋ ਸੀਐਮ ਸਾਹਿਬ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਜੋ ਵੀ ਜਿੰਨੇ ਵੀ ਅ ਅਸੀਂ ਸਾਨੂੰ ਟੀਚੇ ਦਿੱਤੇ ਜਾਣਗੇ ਜੋ ਵੀ ਉਹਨਾਂ ਦੀਆਂ ਸਕੀਮਾਂ ਚੱਲ ਰਹੀਆਂ ਨੇ ਜੋ ਵੀ ਮਹੱਤਵਪੂਰਨ ਉਪਰਾਲੇ ਫਲੈਗਸ਼ਿਪ ਫਲੈਗਸ਼ਿਪ ਸਕੀਮਾਂ ਚੱਲ ਰਹੀਆਂ ਨੇ ਅਸੀਂ ਉਹਨਾਂ ਨੂੰ ਬਹੁਤ ਚੰਗੇ ਢੰਗ ਦੇ ਨਾਲ ਇੰਪਲੀਮੈਂਟ ਕਰਾਂਗੇ ਸਰਕਾਰ ਦਾ ਜੋ ਐਂਟੀ ਕ腐ਪਸ਼ਨ ਦਾ ਅਤੇ ਡਰੱਗ ਦੇ ਅਗੇਂਸਟ ਦਾ ਜੋ ਸਟਾਂਸ ਹੈਗਾ ਬਹੁਤ ਅੱਜ ਵੀ ਮੌਨਜਗ ਸੀਐਮ ਸਾਹਿਬ ਵੱਲੋਂ ਇੱਕ ਚੰਡੀਗੜ੍ਹ ਵਿਖੇ ਮੀਟਿੰਗ ਵੀ ਕੀਤੀ ਗਿਆ ਸਬੰਧ ਦੇ ਵਿੱਚ ਜਿੰਨਾ ਵਿੱਚ ਜਿਹਦੇ ਵਿੱਚ ਉਹਨਾਂ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਕਿ ਕਿਸੇ ਵੀ ਢੰਗ ਦੇ ਨਾਲ ਅਸੀਂ ਹੁਣ ਇੱਕ ਨਵੀਂ ਵਾਰ ਅਗੇਂਸਟ ਡਰੱਗ ਸ਼ੁਰੂ ਕੀਤੀ ਹੈਗੀ ਹੈ ਤੇ ਇਹੀ ਸਰਕਾਰ ਦਾ ਮੇਨ ਆਉਣ ਵਾਲੇ ਅਨ ਅਗਲੇ ਦਿਨਾਂ ਦੇ ਵਿੱਚ ਇਹ ਫੋਕਸ ਰਹੇਗਾ ਸਿਮਿਲਰਲੀ ਐਂਟੀ ਗ੍ਰਾਪਸ਼ਨ ਡਰਾਈਵ ਦਾ ਵੀ ਇੱਕ ਬਹੁਤ ਹੀ ਮਹੱਤਵਪੂਰਨ এজেন্ডਾ ਹੈਗਾ ਸਰਕਾਰ ਦਾ ਮੈਂ ਮੇਰੀ ਟੀਮ ਦੇ ਨਾਲ ਮਿਲ ਕੇ ਇਸ ਦੋਨਾਂ ਵਿਸ਼ਾ ਤੇ ਇਸ ਜ਼ਿਲ੍ਹੇ ਦੇ ਵਿੱਚ ਚੰਗੀ ਤਰ੍ਹਾਂ ਕੰਮ ਕਰਨਾ ਚਾਹਾਂਗਾ ਮਾਤਾ ਪਿਤਾ ਦਾ ਬਹੁਤ ਵੱਡਾ ਯੋਗਦਾਨ ਸਰ ਚੇਅਰ ਤੋਂ ਬੈਠਣ ਤੋਂ ਪਹਿਲਾਂ ਮਾਤਾ ਦਾ ਅਸ਼ੀਰਵਾਦ ਲੈ ਪਾਤਾ ਪਿਤਾ ਜੀ ਦਾ ਅਸ਼ੀਰਵਾਦ ਲੈ ਸਰਕਤ ਜੀ ਜੀ ਆਫ ਕੌਰਸ ਜੀ ਸਾਰਿਆਂ ਨੂੰ ਪਤਾ ਆਪਣੇ ਫੈਮਲੀ ਜੋ ਆਪਣਾ ਕਲਚਰ ਹੈ ਉਹਦੇ ਅੰਦਰ ਫੈਮਲੀ ਦੀ ਬਹੁਤ ਇੰਪੋਰਟੈਂਸ ਹੈ ਮਾਤਾ ਪਿਤਾ ਦੀ ਬਹੁਤ ਹੀ ਖਾਸ ਉਹ ਸਾਡੀ ਜੀਵਨ ਦੀ ਰਚਨਾ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ ਤੇ ਕਿਉਂਕਿ ਕਿਉਂ ਜੋ ਮੈਂ ਪੰਜਾਬ ਦਾ ਹੀ ਨਿਵਾਸੀ ਹੈਗਾ ਫਸਟ ਟਾਈਮ ਮੈਨੂੰ ਫਸਟ ਟਾਈਮ ਮੈਂ ਡੀਸੀ ਦੀ ਪੋਸਟ ਤੇ ਲੱਗਿਆ ਹੈਗਾ ਤੇ ਉਹਨਾਂ ਦੀ ਵੀ ਇੱਛਾ ਸੀਗੀ ਤੇ ਮੇਰੇ ਲਈ ਵੀ ਇੱਕ ਇਹ ਬੜੇ ਹੀ ਸਨਮਾਨ ਦੀ ਤੇ ਮਾਨ ਦੀ ਗੱਲ ਹੈ ਕਿ ਮੈਂ ਮੇਰੇ ਮਾਤਾ ਪਿਤਾ ਨੂੰ ਇੱਥੇ ਬੁਲਾ ਸਕਿਆ ਹੈ ਬਹੁਤ ਹੀ ਇਮੋਸ਼ਨਲ ਮੂਮੈਂਟ ਹੈ ਉਹਨਾਂ ਲਈ ਵੀ ਤੇ ਮੇਰੇ ਲਈ ਵੀ ਜੀ ਸਰ ਆਉਣ ਵਾਲੇ ਦਿਨਾਂ ਦੇ ਵਿੱਚ ਡਰੱਗ ਪੈਟਰਨਸ ਤੇ ਕੋਈ ਵੱਡੀ ਕਾਰਵਾਈ ਹੋ ਸਕਦੀ ਹੈ ਜੀ ਜੀ ਐਸੇ ਤਰ੍ਹਾਂ ਦੇ ਸਾਨੂੰ ਸਖਤ ਆਦੇਸ਼ ਮਿਲੇ ਨੇ ਅਸੀਂ ਤਿੰਨ ਤਿੰਨ ਤਰ੍ਹਾਂ ਦੇ ਬਿੰਦੂਆਂ ਤੇ ਡਰੱਗ ਦੇ ਅਗੇਂਸਟ ਅਸੀਂ ਵਾਰ ਸ਼ੁਰੂ ਕਰ ਰਹੇ ਹਾਂ ਇੱਕ ਹੋ ਗਿਆ ਹੈਲਥ ਪੁਆਇੰਟ ਆਫ 뷰 ਤੋਂ ਜਿੱਥੇ ਅਸੀਂ ਉਹਨਾਂ ਨੂੰ ਰੀ ਹੈਬ ਅ ਡੀ ਐਡਿਕਸ਼ਨ ਸੈਂਟਰ ਓਟ ਕਲੀਨਿਕ ਤੇ ਵੱਧ ਤੋਂ ਵੱਧ ਉਹਨਾਂ ਨੂੰ ਸੇਵਾਵਾਂ ਦੇ ਸਕਾਂਗੇ ਸੈਕਿੰਡ ਸਾਡੀ ਇਨਫੋਰਸਮੈਂਟ ਡਰਾਈਵ ਰਹੇਗੀ ਜਿਸ ਦੇ ਵਿੱਚ ਤੁਸੀਂ ਆਉਣ ਵਾਲੇ ਸਮਾਂ ਦੇ ਵਿੱਚ ਕਾਫੀ ਇੰਪਰੂਵਮੈਂਟ ਦੇਖੋਗੇ ਥਰਡ ਸਾਡਾ ਅਵੇਅਰਨੈਸ ਦਾ ਬਿੰਦੂ ਰਹੇਗਾ ਜਿਸ ਦੇ ਵਿੱਚ ਅਸੀਂ ਕਾਫੀ ਪੂਨ ਜੋਰ ਕੋਸ਼ਿਸ਼ ਕਰਾਂਗੇ ਕਿ ਅਸੀਂ ਪੂਰੇ ਮੋਗਾ ਜ਼ਿਲ੍ਹੇ ਦੇ ਵਿੱਚ ਡਰੱਗ ਦੀ ਜੋ ਵੀ ਹੈਗਾ ਐਂਟੀ ਡਰੱਗ ਕੈਂਪੇਨ ਜੋ ਬਹੁਤ ਚੰਗੇ ਢੰਗ ਦੇ ਨਾਲ ਅਸੀਂ ਚਲਾ ਸਕੀਏ